ਲਓ ਵੀ ਬੇਲੀਓ, ਜੱਗੀ ਬਾਬਾ ਖੇਤ ਆਇਆ ਹੋਵੇ ਤੇ ਖੇਤ ਬੌਕਰ ਨਾ ਵੱਜੇ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਜੱਗੀ ਨੂੰ ਬਾਈ ਬਹੁਤ ਜ਼ਿਆਦਾ ਸ਼ੌਂਕ ਆ ਸਫਾਈ ਦਾ। ਪਹਿਲਾਂ ਤਾਂ ਕੱਲ੍ਹ ਇਹਨੇ 2 ਘੰਟੇ ਸਾਡੇ ਇੱਥੇ ਲਵਾਏ, ਕਹਿੰਦੇ ਵੀ ਸਾਰਾ ਹੀ ਸਫਾਈ ਕਰੋ ਤੇ ਆਹ ਨਵੀਂ ਲੁੱਕ ਦੇਤੀ ਪਹੀ ਨੂੰ ਵੀ ਬਾਬੇ ਨੇ। ਆਹ ਦੇਖੋ ਵੀ ਵਿਹੜੇ ਵਰਗਾ ਬਣਾਤਾ ਸਾਫ਼ ਕਰਕੇ ਜਮਾਂ। ਤੇ ਹੁਣ ਜਿਹੜੇ ਆਪਣੇ ਫਾਰਮ ਦੀ ਲੁੱਕ ਆ ਬਈ, ਉਹ ਉਦੋਂ ਵੀ ਘੈਂਟ ਲੱਗਣ ਲੱਗ ਗਈ, ਕਿਉਂ ਤੇ ਆਸੇ-ਪਾਸੇ ਬਈ ਇੱਕ ਤਾਂ ਪਹੀ ਸਾਫ਼ ਹੋ ਗਈ ਤੇ ਬਾਕੀ ਦੂਰੋਂ ਲੁੱਕ ਕਰੋ ਚੈੱਕ। ਤੇ ਇੱਧਰਲੇ ਪਾਸੇ ਬਾਬੇ ਨੇ ਲਾਤੇ ਪੱਥਰ, ਕਹਿੰਦਾ ਵੀ ਆਪਾਂ ਨਵਾਂ ਡਿਜ਼ਾਈਨ ਦੇਣਾ। ਤੇ ਆਹ ਦੇਖ ਲਓ, ਆਪਾਂ ਬਾਬੇ ਨਾਲ ਹੀ ਪਹਿਲਾਂ ਤਾਂ ਗੱਲਬਾਤ ਕਰਦੇ ਆਂ। ਬਾਬਾ, ਤੜਕੇ ਹੀ ਬੌਕਰ ਚੱਕ ਲੈਣਾ ਆ ਕੇ?
ਬੌਕਰ ਬਾਈ, ਸਫਾਈ ਕਰਨੀ ਚੰਗੀ ਹੈ, ਸਫਾਈ ਚ ਕੀਤੀ ਹੋਊਗੀ ਤੇ ਵਧੀਆ ਲੱਗਦਾ, ਸੋਹਣਾ ਲੱਗਦਾ ਵੀਰੇ।
ਅੱਛਾ।
ਹਾਂ, ਸਫਾਈ ਦਾ ਹੀ ਮੁੱਲ ਆ ਅੱਜ ਕੱਲ੍ਹ, ਸਫਾਈ ਪਿੱਛੇ ਹੀ ਹੈ, ਵਧੀਆ ਸਫਾਈ
ਤੇ ਕੱਲ੍ਹ ਆ ਪਹੀ ਤੇ ਕਾਹਤੋਂ ਮੱਥਾ ਮਰਾਈ ਗਿਆ ਸਾਡਾ?
ਤੇ ਬਈ ਇਹ ਸਫਾਈ ਕੀਤੀ ਆਪਾਂ, ਹੁਣ ਸੋਹਣਾ ਲੱਗਦਾ, ਗੱਡੀਆਂ ਚਾਰ ਪੰਜ ਖੜ੍ਹ ਜਾਂਦੀਆਂ ਕਈ ਵਾਰੀ। ਕੋਈ ਯਾਰ ਮਿੱਤਰਾਂ ਦਾ ਆਪਣਾ, ਉਹ ਆ ਕੇ ਗੱਡੀ ਇੱਕ ਸਾਈਡ ਤੇ ਖਿਲਾਰ ਲੈਂਦਾ, ਕੋਈ ਅੜਿੱਕਾ ਨਹੀਂ ਲੱਗਦਾ।
ਨਾਲੇ ਅੜਿੱਕਾ ਨਹੀਂ ਲੱਗਦਾ ਹਨਾ, ਨਾਲੇ ਦੇਖਣ ਵਾਲੇ ਨੂੰ ਸੋਹਣਾ ਲੱਗਦਾ।
ਸੋਹਣਾ ਲੱਗਦਾ ਵੀ ਉੱਤਰਦਾ ਵੇਖਦਾ ਅਗਲਾ, ਕਹਿੰਦਾ ਵੀ ਸੋਹਣਾ ਹੈ, ਬਹੁਤ ਵਧੀਆ।
ਤੇ ਇਹ ਬਈ ਬਾਬੇ ਦਾ ਅਸੂਲ ਆਪਾਂ ਕਹੀਏ ਵੀ ਸੁਬਾਹ ਆ ਕੇ ਕਹਿੰਦਾ ਵੀ ਕੰਮ ਬਾਅਦ ਚ, ਪਹਿਲਾਂ ਬੌਕਰ ਆ। ਸਾਰੇ ਬੌਕਰ ਮਾਰ ਕੇ ਸਫਾਈ ਕਰਕੇ। ਕੱਲ੍ਹ ਤਾਂ ਸਾਡੇ ਬਾਈ ਜਿਹੜਾ ਮੀਂਹ ਕਾਫੀ ਪਿਆ ਇੱਥੇ ਤੇ ਪਾਣੀ ਦੀ ਸਾਨੂੰ ਲੋੜ ਨਹੀਂ ਪਈ ਜਿਹੜੀ ਬੂਟਿਆਂ ਨੂੰ ਲਾਉਣ ਦੀ, ਕਿਉਂਕਿ ਅੱਜ ਬਾਈ ਜਿਹੜਾ ਸਫਾਈ ਦਾ ਹੀ ਆ ਇਕੱਲਾ ਕੰਮ। ਤੇ ਅੱਗੇ ਗਰਮੀ ਜ਼ਿਆਦਾ ਹੁੰਦੀ ਸੀਗੀ ਤੇ ਪਾਣੀ ਪਾਉਣਾ ਪੈਂਦਾ ਸੀ ਪਹਿਲਾਂ ਆ ਕੇ, ਤੇ ਹੁਣ ਮੈਨੂੰ ਲੱਗਦਾ ਵੀ 2-3 ਦਿਨ ਲੋੜ ਨਹੀਂ ਪੈਣੀ ਤੇ ਬੂਟੇ ਪੂਰੇ ਹਰੇ ਭਰੇ ਹੋ ਗਏ। ਤੇ ਬਾਕੀ ਬਾਈ ਕਮੈਂਟ ਕਰਕੇ ਦੱਸੋ ਵੀ ਆਹ ਮਾਹੌਲ ਆ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ। ਤੇ ਆਪਾਂ ਤਾਂ ਬਾਈ ਆਪਦੇ ਵੱਲੋਂ ਜਿਹੜਾ ਪੂਰਾ ਜ਼ੋਰ ਲਾਈਦਾ ਨਾ ਵੀ ਹੋਰ ਵੀ ਭਰਾ ਜਿਹੜੇ ਜੁੜਨ, ਖੇਤੀਬਾੜੀ ਦੇ ਨਾਲ ਜੁੜਨ, ਵਾਤਾਵਰਨ ਨੂੰ ਸਾਫ਼ ਰੱਖਣ ਦੇ ਲਈ ਜਿਹੜੇ ਭਰਾ ਉਪਰਾਲਾ ਕਰਨ। ਤੇ ਜਦੋਂ ਖੁਸ਼ੀ ਹੁੰਦੀ ਆ ਉਦੋਂ ਬਾਈ, ਜਦੋਂ ਕੋਈ ਭਰਾ ਕਹਿੰਦਾ ਵੀ ਆਪਾਂ ਵੀ ਕੋਈ ਬੂਟੇ ਲਾਉਣੇ ਆ ਜਾਂ ਫਾਰਮ ਤਿਆਰ ਕਰਨਾ ਨਾ, ਕਿਉਂਕਿ ਨੌਜਵਾਨ ਪੀੜ੍ਹੀ ਬਾਈ ਆਪਾਂ ਦੇਖਦੇ ਹਾਂ ਵੀ ਬਾਹਰ ਨੂੰ ਤੁਰੀ ਜਾ ਰਹੀ ਆ, ਤੇ ਜੇ ਕੋਈ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਕੋਈ ਭਰਾ ਖੇਤੀ ਕਰੂਗਾ ਨਾ, ਤਾਂ ਉਹ ਆਪਾਂ ਕਹੀਏ ਵੀ ਆਪਾਂ ਨੂੰ ਬਹੁਤ ਖੁਸ਼ੀ ਹੋਊਗੀ। ਤੇ ਆਹ ਬਾਈ ਹੈਗੀ ਆਪਣੇ ਫਾਰਮ ਦੀ ਲੁੱਕ ਤੇ ਕਲਰ ਆਪਾਂ ਤੁਹਾਡੇ ਸਾਰੇ ਭਰਾਵਾਂ ਦੇ ਕਹਿਣ ਤੇ ਜਿਹੜਾ ਕਰਵਾਤਾ ਸੀਗਾ, ਇਕੱਲੇ ਕਲਰ ਦੀ ਕਮੀ ਸੀਗੀ। ਤੇ ਬਾਕੀ ਬਾਈ ਘੈਂਟ ਗੱਲਬਾਤ ਆ, ਜੀ ਲੱਗਦਾ ਇੱਥੇ, ਘਰੇ ਜਾਣ ਨੂੰ ਨਹੀਂ ਜੀ ਕਰਦਾ ਬਿਲਕੁਲ ਵੀ, ਕਿਉਂਕਿ ਆਹ ਬੂਟਿਆਂ ਨਾਲ ਬਾਈ ਇੰਨਾ ਕੁ ਜ਼ਿਆਦਾ ਮੋਹ ਆ। ਬਿਲਕੁਲ ਛੋਟੇ ਛੋਟੇ ਇਹ ਜਿਹੜੇ ਬੂਟੇ ਆਪਾਂ ਲਾਏ ਸੀਗੇ। ਤੇ ਆਹ ਬਾਈ ਹੈਗਾ ਆਪਣਾ ਬੈਕ ਸਾਈਡ ਤੇ ਪਾਰਕ, ਤੇ ਜਦੋਂ ਭਰਾ ਆਉਂਦੇ ਆ ਉਹਨਾਂ ਵਾਸਤੇ ਜਿਹੜਾ ਬੈਠਣ ਨੂੰ ਆਪਾਂ ਬਣਾਇਆ ਵਾ। ਤੇ ਰਾਤ ਵੀ ਆਪਣੇ ਭਰਾ ਆਏ ਸੀਗੇ ਹਨਾ, ਤੇ ਗੱਲਬਾਤ ਬਾਈ ਘੈਂਟ ਆ। ਆਪਣੇ ਵੱਲੋਂ ਤਾਂ ਪੂਰੀ ਜਿਹੜੀ ਕੋਸ਼ਿਸ਼ ਕਰੀਦਾ ਵੀ ਸਫਾਈ ਵੀ ਰੱਖੀ ਜਾਵੇ ਤੇ ਦੇਖਣ ਵਾਲੇ ਨੂੰ ਵੀ ਸੋਹਣਾ ਲੱਗੇ ਹਨਾ। ਤੇ ਜਿਹੜੇ ਭਰਾ ਵੀ ਬਾਈ ਆਉਣਾ ਚਾਹੁੰਦੇ ਆ ਜਾਂ ਬਣਾਉਣਾ ਚਾਹੁੰਦੇ ਆ, ਜਦੋਂ ਮਰਜ਼ੀ ਆਪਾਂ ਨੂੰ ਬਾਈ ਕਾਲ ਕਰ ਸਕਦੇ ਹੋ। ਜੇ ਕੋਈ ਬੂਟਿਆਂ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਜਿਹੜੇ ਦਿਲ ਦੇ ਦਰਵਾਜ਼ੇ ਉਹ ਹਮੇਸ਼ਾ ਭਰਾਵਾਂ ਲਈ ਖੁੱਲ੍ਹੇ ਆ। ਤੇ ਆਹ ਬਾਈ ਹੈਗਾ ਆਪਣਾ ਸ਼ਿਮਲੇ ਵਾਲਾ ਬੂਟਾ, ਤੇ ਇਹ ਤਕਰੀਬਨ 30 ਫੁੱਟ ਦੇ ਕਰੀਬ ਚਲਾ ਗਿਆ ਬਈ, ਤੇ ਲੁੱਕ ਇਹਦੀ ਬਹੁਤ ਜ਼ਿਆਦਾ ਸੋਹਣੀ ਆ। ਤੇ ਆਹ ਬਈ ਹੈਗਾ ਆਪਣਾ ਬੈਕ ਸਾਈਡ ਤੇ ਪਾਰਕ, ਤੇ ਇੱਧਰਲੇ ਪਾਸੇ ਪੰਛੀਆਂ ਵਾਸਤੇ ਲਾਏ ਵੇ ਆਪਣੇ ਆਲ੍ਹਣੇ, ਤੇ ਇੱਧਰ ਵੀ ਪੰਛੀਆਂ ਵਾਸਤੇ ਆਲ੍ਹਣੇ ਲਾਏ ਵੇ ਆ। ਤੇ ਦੂਜੀ ਸਾਈਡ ਆਪਣਾ ਬਈ ਜਿਹੜਾ ਹੈਗਾ ਮਿੰਨੀ ਬਾਗ, ਜਿਹੜੇ ਫਲਾਂ ਵਾਲੇ ਬੂਟੇ ਆਪਣੇ ਤਕਰੀਬਨ ਜਿੰਨੇ ਵੀ ਮੌਸਮ ਦੇ ਹਿਸਾਬ ਨਾਲ ਆਪਣੇ ਫਲਾਂ ਵਾਲੇ ਬੂਟੇ ਹੋ ਜਾਂਦੇ ਆ, ਤਾਂ ਉਹ ਆਪਣੇ ਜਿਹੜੇ ਬੂਟੇ ਇੱਥੇ ਲੱਗੇ ਵੇ ਆ। ਆਹ ਦੇਖ ਸਕਦੇ ਹੋ ਤੁਸੀਂ ਮਿੰਨੀ ਬਾਗ ਆਪਣਾ, ਤੇ ਗੱਲਬਾਤ ਘੈਂਟ ਆ ਪੂਰੀ, ਤੇ ਫਲ ਜਿਹੜਾ ਇਹਨੂੰ ਤਕਰੀਬਨ ਸਾਰੇ ਬੂਟਿਆਂ ਨੂੰ ਹੀ ਲੱਗਿਆ ਆ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਤੇ ਬਾਕੀ ਬਾਈ ਆਪਣੇ ਖੇਤ ਵੱਧ ਤੋਂ ਵੱਧ ਸਫਾਈ ਰੱਖੋ ਨਾ, ਕਿਉਂਕਿ ਦੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ। ਤੇ ਬੂਟੇ ਜ਼ਰੂਰ ਲਾਓ ਬਾਈ, ਫਲ ਵਾਲੇ ਲਾਓ, ਭਲਾ ਛਾਂਦਾਰ ਲਾਓ ਤੇ ਭਲਾ ਕੋਈ ਜਿਹੜੇ ਫੁੱਲਾਂ ਵਾਲੇ ਬੂਟੇ ਲਾਓ, ਲਾਓ ਜ਼ਰੂਰ, ਸਾਰੇ ਭਰਾ ਉਪਰਾਲਾ ਕਰਿਓ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।